ਜਿਸ ਜਨਰਲ ਵੈਦਿਆ ਨੇ ਟੈਂਕਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, Bhai HarjinderSinghJinda ਤੇ BhsiSukhdevSinghSukha ਨੇ ਜਨਰਲ ਵੈਦਿਆ ਨੂੰ ਸੋਧਾ ਲਾਤਾ। ਭਾਈ ਜਿੰਦਾ ਤੇ ਸੁੱਖਾ ਦੀ ਗ੍ਰਿਫਤਾਰੀ ਹੋਈ। ਕੋਰਟ ਦੇ ਵਿੱਚ ਜਾ ਕੇ ਭਾਈ ਜਿੰਦਾ ਕਹਿੰਦਾ ਸੀਗਾ ਵੀ ਜਨਰਲ ਵੈਦਿਆ ਨੂੰ ਮੈਂ ਮਾਰਿਆ ਏ। ਸੁੱਖਾ ਕਹਿੰਦਾ ਸੀ ਜਨਰਲ ਵੈਦਿਆ ਨੂੰ ਮੈਂ ਮਾਰਿਆ, ਉਹਨੂੰ ਜਿੰਦੇ ਨੇ ਨਹੀਂ ਮਾਰਿਆ। ਹੁਣ ਕਤਲ ਤੇ ਦੋਵਾਂ ਸਿੰਘਾਂ ਨੇ ਮਿਲ ਕੇ ਹੀ ਕੀਤਾ ਸੀਗਾ, ਪਰ ਉਹ ਚਾਹੁੰਦੇ ਸੀ ਵੀ ਸਾਡੇ ਇੱਕ ਦੇ ਉੱਤੇ ਇਹ ਕਤਲ ਦਾ ਕੇਸ ਪੈ ਜੇ ਤੇ ਇੱਕ ਬੰਦਾ ਫਾਂਸੀ ਚੜ੍ਹ ਜੇ, ਇੱਕ ਬੰਦਾ ਬਰੀ ਹੋ ਕੇ ਬਾਹਰ ਜਾ ਕੇ ਕੌਮ ਦੀ ਹੋਰ ਸੇਵਾ ਕਰੇ। ਇਹ ਦੋਵਾਂ ਦੀ ਇੱਕ ਦੂਸਰੇ ਪ੍ਰਤੀ ਭਾਵਨਾ ਸੀ। ਪਰ ਅਖੀਰ ਤੇ ਜਦੋਂ ਨਾ ਫੈਸਲਾ ਹੋਇਆ ਤੇ ਉਹਨਾਂ ਦੋਵਾਂ ਨੇ ਪ੍ਰਣ ਕੀਤਾ ਵੀ ਭਾਈ ਅਸੀਂ ਫਾਂਸੀ ਚੜ੍ਹਨਾ ਚੜ੍ਹਨਾ, ਦੁਨੀਆ ਦੀਆਂ ਹਕੂਮਤਾਂ ਨੂੰ, ਸਾਰੀ ਮਨੁੱਖਤਾ ਨੂੰ ਦੱਸਣਾ ਵੀ ਸਿੱਖਾਂ ਵਾਸਤੇ ਗੁਰਧਾਮਾਂ ਤੋਂ, ਗੁਰਸਿੱਖੀ ਤੋਂ, ਅਣਖ ਗੈਰਤ ਤੋਂ ਵੱਧ ਕੋਈ ਵੀ ਚੀਜ਼ ਪਿਆਰੀ ਨਹੀਂ ਆ। ਜਿਹੜਾ ਵੀ ਸਾਡੇ ਗੁਰਧਾਮਾਂ ਦੇ ਉੱਤੇ ਹਮਲਾ ਕਰਦਾ ਏ, ਅਸੀਂ ਫਿਰ ਸੋਧਾ ਲਾ ਕੇ ਹੀ ਹਟਦੇ ਹੁੰਦੇ ਆ, ਭਾਵੇਂ ਸਾਨੂੰ ਫਾਂਸੀਆਂ ਦੇ ਰੱਸੇ ਚੁੰਮਣੇ ਪੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।